ਪਾਸਾ ਕਰ ਬੱਚੀ ਬੰਦ ਕਰ।
ਕੀ ਕਰਨਾ?
ਪੁੱਛੋ।
ਕਿਹੜੇ ਮੁਖਤਾਰ ਨੂੰ? ਆ ਗਏ, ਆ ਗਏ, ਆ ਗਏ। ਟੁਕੜਾ ਕਰਦੇ ਭਰਾਵਾ।
ਉਹ ਲੈ ਗਏ ਵਾਲੇ। ਆਓ ਗਈ, ਆਓ ਗਏ, ਆਓ ਗਏ। ਇੱਕ ਗਿਆ ਈ, ਦੂਜਾ ਵੀ ਗਿਆ ਈ।
ਬੜੀ ਗੱਲ
ਆਓ ਤੋ। ਹੋ ਗਈ ਬੰਦ?
ਨਹੀਂ ਨਹੀਂ, ਲਿਆਓ ਗੱਲ ਕਰਦੇ।
ਤੁਸੀਂ ਗੱਡੀ ਆਪਣੀ 'ਚ ਬੈਠੋ, ਆਪਾਂ ਜਾਣਾ।
ਕੁਲਵੰਤ ਸਿੰਘ ਰਾਊਕੇ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਕੀ ਕਾਰਨ ਹੈ ਤੇ ਕੀ ਕਾਰਵਾਈ ਹੋਈ?
ਥਾਣਾ Ajnala ਦੇ ਵਿੱਚ ਸਾਲ 2023 ਦੇ ਵਿੱਚ 29 ਨੰਬਰ ਮੁਕੱਦਮਾ ਦਰਜ ਹੋਇਆ ਸੀ। ਉਹ ਵਰਿੰਦਰ ਸਿੰਘ ਵਾਸੀ ਸਲੇਮਪੁਰਾ, ਜਿਹੜਾ ਕਿ ਚਮਕੌਰ ਸਾਹਿਬ ਦਾ ਰਹਿਣ ਵਾਲਾ ਸੀਗਾ, ਉਹ ਇੱਥੇ ਦਮਦਮੀ ਟਕਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਆਏ ਸੀਗੇ, ਜਿੱਥੇ ਇਹ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇੱਥੋਂ ਇਹਨੂੰ ਜਿਹੜਾ ਵਾ ਅਗਵਾ ਕਰਕੇ ਤੇ ਜੱਲੂਪੁਰ ਖੇੜੇ ਜਾ ਕੇ ਕੁੱਟਮਾਰ ਕੀਤੀ ਸੀ, ਜਿਸ ਸੰਬੰਧ ਦੇ ਵਿੱਚ ਇਹ ਜਿਹੜਾ ਮੁਕੱਦਮਾ 365 ਤਹਿਤ ਜਿਹੜਾ ਵਾ ਦਰਜ ਹੋਇਆ ਸੀਗਾ, IPC ਤਹਿਤ। ਉਹਦੇ ਵਿੱਚ ਪੱਪਲਪ੍ਰੀਤ ਸਿੰਘ ਤੇ ਕੁਲਵੰਤ ਸਿੰਘ ਰੌਕੇ ਜਿਹੜਾ ਵਾ ਉਹ ਇਹਨਾਂ ਦੀ ਗ੍ਰਿਫਤਾਰੀ ਬਾਕੀ ਸੀ, ਜਿਹੜੇ ਕਿ ਜੇਲ੍ਹ ਵਿੱਚ 39 ਨੰਬਰ 'ਚ ਬੰਦ ਸੀਗੇ, ਜਿਨ੍ਹਾਂ ਨੂੰ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਤੇ ਅੱਜ 29 ਨੰਬਰ ਮੁਕੱਦਮੇ ਦੇ ਵਿੱਚ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਦਾਲਤ ਨੇ ਇਹਨਾਂ ਦਾ 2 ਦਿਨ ਦਾ ਰਿਮਾਂਡ ਦਿੱਤਾ ਜੀ।
ਕਿਹੜੀ ਜੇਲ੍ਹ ਤੋਂ ਲਿਆਂਦਾ ਗਿਆ ਸੀ ਇਹਨਾਂ ਨੂੰ?
ਪੱਪਲਪ੍ਰੀਤ ਸਿੰਘ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਕੁਲਵੰਤ ਸਿੰਘ ਰੌਕੇ ਜਿਹੜਾ ਬਠਿੰਡੇ ਜੇਲ੍ਹ 'ਚ ਬੰਦ ਸੀਗਾ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ ਪੁਲਿਸ ਨੇ?
ਅਸੀਂ 5 ਦਿਨ ਦਾ ਰਿਮਾਂਡ ਮੰਗਿਆ ਸੀ, ਮਾਨਯੋਗ ਅਦਾਲਤ ਨੇ ਸਾਨੂੰ 2 ਦਿਨ ਦਾ ਰਿਮਾਂਡ ਦਿੱਤਾ ਜੀ। ਅਸੀਂ ਆਪਣੀ ਜਿਹੜੀ ਆ ਤਫਤੀਸ਼ ਜਿਹੜੀ ਆ ਅੱਗੇ ਮੁਕੰਮਲ ਕਰਾਂਗੇ ਤੇ ਦੁਬਾਰਾ ਫੇਰ ਇਹਨਾਂ ਨੂੰ 2 ਦਿਨ ਬਾਅਦ ਪੇਸ਼ ਕਰਾਂਗੇ।
ਰਿਮਾਂਡ ਦੌਰਾਨ ਕੀ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਬਿਲਕੁਲ ਜੀ, ਉਹ ਮੁਕੱਦਮੇ ਦੌਰਾਨ ਜੋ FIR ਦਾ ਹੈਗਾ ਜੀ ਮੇਨ ਕੀ ਕਾਰਨ ਹੈ, ਉਹਨੂੰ ਕਿਉਂ ਅਗਵਾ ਕੀਤਾ, ਉਹਦੇ ਦੋ ਫੋਨ ਸੀਗੇ, ਉਹ 2000 ਰੁਪਈਆ ਹੋਰ ਉਹਦੇ ਕੋਲ ਜਿਹੜਾ ਸੀਗਾ, ਨਾਲ ਇਹਨਾਂ ਦੇ ਬੰਦੇ ਕਿਹੜੇ ਸੀਗੇ, ਉਹਨਾਂ ਦੀ ਸ਼ਨਾਖਤ ਕਰਨੀ ਹੈ। ਸਾਰੀ ਤਫਤੀਸ਼ ਦੇ ਜੋ ਜੋ ਪਹਿਲੂ ਨੇ ਉਹਨਾਂ ਤੋਂ ਸਾਰੇ ਪੱਖ ਪੂਰੇ ਕੀਤੇ ਜਾਣਗੇ।